ਹੈ ਵੀਟੈਕ ਵੱਲੋਂ ਵੱਡੇ ਪੱਖੇ ਜਿਹੜੇ ਸ਼ੈੱਡਾਂ 'ਚ ਲੱਗਦੇ, ਗਊਆਂ ਦੇ, ਮੱਝਾਂ ਦੇ ਸ਼ੈੱਡਾਂ ਦੇ ਵਿੱਚ ਲੱਗ ਵੈਟਰਨਰੀ ਸਾਰੀ ਕਾਦੇ ਕਾਦੇ ਬਾਰੇ ਆ ਤੁਹਾਡੇ ਕੋਲ ਮੈਡੀਸਨ?
ਵੱਖੋ ਵੱਖਰੇ ਪ੍ਰੋਡਕਟ ਹੈਗੇ ਜੀ। ਇਹ ਕੈਲਸ਼ੀਅਮ ਹੈਗੀ ਆ, ਮੈਡੀਕਲ ਐਸਐਫ ਦੇ ਨਾਮ ਤੇ ਆਉਂਦੀ ਹੈਗੀ ਹੈ ਜੀ। ਇਹ ਆਪਣਾ
ਮਿਲਦੇ ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ, ਇਹਨਾਂ ਕੋਲੇ ਕੀ ਕੁਛ ਹੈ, ਦੁੱਧ ਕੀ ਬਹਾਰ, ਸਾਰੇ ਕੁਛ ਇਹਨਾਂ ਕੋਲੇ, ਫੀਡ ਵਗੈਰਾ ਉਹ ਦੇਖਦੇ ਆ।
ਕੰਮ ਕਰਦੇ ਆ।
ਅੱਛਾ ਜੀ।
ਆਪਣੇ ਪ੍ਰੋਡਕਟ ਨੇ ਜਿਹੜੇ
ਚੌਵੀ ਘੰਟੇ ਉਹ ਇਹਨਾਂ ਕੋਲ ਸਾਰੇ ਇਹਨਾਂ ਕੋਲ ਹੈਗੇ ਨੇ। ਇਹ ਹੈ ਆਉਣ ਵਾਲੇ ਜਿਹੜੇ ਮੈਟ ਆ, ਉਹ ਤੁਸੀਂ ਦੇਖ ਸਕਦੇ ਹੋ ਇੱਥੇ ਆਹ ਰੋਲ ਕਰਿਆ ਹੋਇਆ। ਸਤਿ ਸ਼੍ਰੀ ਅਕਾਲ, ਕੀ ਸ਼ੁਭ ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ YouTube channel ਦੇ ਵਿੱਚ। ਆਪਾਂ ਅੱਜ ਪਹੁੰਚੇ ਹੋਏ ਹਾਂ P D F A International Dairy and Agri Expo ਦੋ ਹਜ਼ਾਰ ਪੱਚੀ ਜਗਰਾਉਂ ਦੇ ਵਿੱਚ ਜਿਹੜਾ ਚੱਲ ਰਿਹਾ, ਅੱਜ ਜਿਹੜਾ ਸ਼ੁਰੂ ਹੋਇਆ, ਅੱਠ, ਨੌਂ ਔਰ ਦਸ ਫਰਵਰੀ ਦੋ ਹਜ਼ਾਰ ਪੱਚੀ ਤੱਕ ਚੱਲਣਾ। ਆਓ ਆਪਾਂ ਤੁਹਾਨੂੰ ਦਿਖਾਈਏ ਅੱਗੇ। Eighteenth edition P D F A International Dairy and Agri ਹੈ। ਵੀਟੈਕ ਵੱਲੋਂ ਵੱਡੇ ਪੱਖੇ ਜਿਹੜੇ ਸ਼ੈੱਡਾਂ 'ਚ ਲੱਗਦੇ, ਗਊਆਂ ਦੇ, ਮੱਝਾਂ ਦੇ ਸ਼ੈੱਡਾਂ ਦੇ ਵਿੱਚ ਲੱਗਦੇ ਆ, ਉਹਨਾਂ ਵੱਲੋਂ ਇਹ ਜਿਹੜੀ ਆ ਇਹ ਇੱਥੇ ਲਗਾਏ ਹੋਏ ਆ ਪੱਖੇ। ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ। ਕਾਫੀ ਲੇਟੈਸਟ ਟੈਕਨੋਲੋਜੀ ਨਾਲ ਵੱਡੇ ਪਰ ਲੱਗੇ ਹੋਏ ਆ ਫਾਈਬਰ ਦੇ ਵਿੱਚ ਤੇ ਨਾਲ ਮੋਟਰਾਂ ਲੱਗੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਨਮਸਕਾਰ ਜੀ, ਤੁਹਾਡੇ ਆਪਦੇ ਪ੍ਰੋਡਕਟ ਬਾਰੇ ਦੱਸੋ, ਜਿਹੜੇ ਐਗਜ਼ਾਸਟ ਆ ਕਿ ਇਹ ਪੱਖੇ ਫੈਨ ਅੰਦਰ ਸ਼ੈੱਡ ਦੇ ਵਿੱਚ ਲਾਉਣ ਵਾਲੇ ਆ?
ਡੈਰੀ ਫੈਨ ਹੈਗੇ ਆ।
ਅੱਛਾ ਜੀ।
ਬੇਸਿਕਲੀ ਟੈਕਨੀਕਲ ਸਪੈਸੀਫਿਕੇਸ਼ਨ ਬੰਦੇ ਹੁਣੀ ਆਣਗੇ, ਉਹ ਤੁਹਾਨੂੰ ਦ- ਦੱਸ
ਚਲੋ, ਇਹ ਡੈਰੀ ਨੂੰ ਠੰਡਾ, ਹੌਲਾਂ ਨੂੰ ਠੰਡਾ ਰੱਖਣ ਵਾਸਤੇ ਆ?
ਜੀ, ਜੀ, ਜੀ।
ਅੱਛਾ, ਇਹ
ਇਹ ਸੱਠ ਇੰਚ ਵਾਲੇ ਹੈਗੇ ਆ।
ਇਹ ਸੱਠ ਇੰਚ ਦਾ, ਅੱਛਾ ਜੀ। ਤੇ ਉਹ ਵਾਲਾ?
ਇਹ ਆਪਣੇ ਜਿਹੜੇ ਹੈ, ਇਹ ਛੱਤੀ ਇੰਚ ਦੇ ਹੈਗੇ ਆ।
ਅੱਛਾ, ਛੱਤੀ।
ਡੈਰੀ ਫੈਨ ਰਾਉਂਡ ਹੈਗਾ ਤੇ ਸਕੁਆਇਰ ਹੈਗਾ।
ਅੱਛਾ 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 ਠੀਕ ਹੈ।
ਕ੍ਰੋਮਪਟਨ ਦੀ ਮੋਟਰ ਹੈਗੀ ਆ।
ਅੱਛਾ ਜੀ।
ਥ੍ਰੀ ਫੇਜ਼ ਦੇ।
ਤੇ ਬੈ- ਇਹ ਥ੍ਰੀ ਫੇਜ਼ ਦਾ?
ਜੀ।
ਇਹ ਥ੍ਰੀ ਫੇਜ਼ ਦਾ ਦਰਸ਼ਕੋ ਦੇਖੋ, ਤੇ ਕਾਫੀ ਵਧੀਆ ਫੈਨ ਬਣਿਆ, ਕਾਫੀ ਦੂਰ ਤੱਕ ਇਹਦੀ ਹਵਾ ਕਿੰਨੀ ਦੂਰ ਤੱਕ ਚਲੀ ਜਾਂਦੀ?
ਫੁੱਟ ਇਹਦੀ ਹਵਾ ਜਾਂਦੀ ਹੈ।
ਇੱਕ ਸੌ ਓਕੇ, ਇਹਦੀ ਇੱਕ ਸੌ ਵੀਹ ਫੁੱਟ ਜਿਹੜੀ ਹਵਾ ਦੂਰ ਤੱਕ ਇਹ ਮਾਰਦਾ ਜੀ ਸ਼ੈੱਡ ਦੇ ਵਿੱਚ।
ਵੀਹ ਫੁੱਟ।
ਪੰਜਾਹ ਇੰਚੀ ਦਾ ਹੈਗੇ ਆ ਜੀ।
ਇਹ ਜੋ ਹੈ ਆਪਣੇ ਅੱਸੀ ਫੁੱਟ ਹਵਾ ਮਾਰਦੇ।
ਇਹ ਅੱਸੀ ਫੁੱਟ ਹਵਾ ਮਾਰਦਾ। ਜਿਹੜਾ ਪਰਲਾ ਜੀ?
ਉਹ ਫਾਈਬਰ ਵਾਲਾ, ਉਹ ਸੌ ਫੁੱਟ ਦੀ ਮਾਰਦਾ।
ਅੱਛਾ, ਫਾਈਬਰ ਵਾਲਾ। ਇਹ ਐਲੂਮੀਨੀਅਮ ਦੇ ਵਿੱਚ ਆ ਗਿਆ।
ਐਸਐਸ ਦੇ ਵਿੱਚ।
ਅੱਛਾ ਅੱਛਾ।
ਇਹ ਟਾਟਾ ਜੀਪੀਐਸਪੀ ਦੀ ਬਾਡੀ ਹੈਗੀ ਹੈ।
ਓਕੇ ਓਕੇ, ਬਹੁਤ ਵਧੀਆ ਲੱਗਾ ਤੁਹਾਡਾ ਮੈਨੂੰ ਇਹ। ਚਲੋ, ਕੰਟੈਕਟ ਨੰਬਰ ਬੋਲ ਦਿਓ ਅਗਰ ਕਿਸੇ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ।
nine four one seven zero double zero nine three six two.
ਅ, ਸ਼ੁਭ ਨਾਮ ਬੋਲ ਦਿਓ।
ਵਿਜੇ ਸਿੰਘ।
ਵਿਜੇ ਸਿੰਘ, ਕਹਾਂ ਸੇ?
ਮੋਹਾਲੀ, ਪੰਜਾਬ।
ਆਓ ਮੋਹਾਲੀ। Thank you ਵੀਰਾ। ਜਿਹੜੇ ਪ੍ਰੋਡਕਟ ਆ, ਇਹਦਾ ਬਾਰੇ ਦੱਸੋ, ਆਪਣੇ ਪ੍ਰੋਡਕਟਸ ਬਾਰੇ।
ਬੇਸਿਕਲੀ ਜੀ ਕੰਪਨੀ ਬਾਰੇ ਗੱਲ ਕਰ ਲਈਏ ਤਾਂ
ਹਾਂ, ਕੰਪਨੀ ਦੇ ਕੀ ਕੰਪਨੀ ਹੈ, ਕਿਹੜੀ, ਕਿੱਥੋਂ ਆਏ ਹੋਏ ਹੋ? ਇਹ ਕਿਸਾਨ ਭਰਾਵਾਂ ਨੂੰ ਦੱਸੋ।
ਬੇਸਿਕਲੀ ਜੇ ਸਾਡੀ ਹਾਂਜੀ ਹਾਂਜੀ ਬੇਸਿਕਲੀ ਜੇ ਮੈਂ ਕੰਪਨੀ ਦੀ ਗੱਲ ਕਰਾਂ ਜੀ, ਕੰਪਨੀ ਸਾਡੀ ਨੱਬੇ ਸਾਲ ਪੁਰਾਣੀ ਕੰਪਨੀ ਹੈਗੀ ਮਾਰਕੀਟ ਦੇ ਵਿੱਚ।
ਨਾਂ ਦੱਸ ਦਿਓ।
ਬੇਸਿਕਲੀ ਫਰਾਂਸ ਤੋਂ ਬਿਲੋਂਗ ਕਰਦੀ ਆ, ਵੈਟੋਕਨੋਲ ਦੇ ਨਾਮ ਤੇ ਜਿਹੜੀ ਹੈਗੀ ਆ ਮਾਰਕੀਟ ਦੇ ਵਿੱਚ ਸਰਵਾਈਵ ਕਰ ਰਹੀ ਹੈਗੀ ਆ।
ਅੱਛਾ ਜੀ। ਅੱਛਾ ਜੀ, ਇਹ ਮੈਡੀਸਨ ਆ ਸਾਰੀ?
Day by day ਜਿਹੜੀ ਇਹ ਹਾਂਜੀ, ਵੈਟਰਨਰੀ ਮੈਡੀਸਿਨਸ ਆਉਂਦੀਆਂ।
ਵੈਟਰਨਰੀ ਸਾਰੀ ਕਾਦੇ ਕਾਦੇ ਬਾਰੇ ਹੈ ਤੁਹਾਡੇ ਕੋਲ ਮੈਡੀਸਨ?
ਇਹ ਵੱਖੋ ਵੱਖਰੇ ਪ੍ਰੋਡਕਟ ਹੈਗੇ ਜੀ। ਇਹ ਕੈਲਸ਼ੀਅਮ ਹੈਗੀ ਆ, ਮੈਡੀਕਲ ਐਸਐਫ ਦੇ ਨਾਮ ਤੇ ਆਉਂਦੀ ਹੈਗੀ ਆ ਜੀ।
ਅੱਛਾ ਜੀ।
ਇਹ ਆਪਣਾ ਜਿਹੜਾ ਹੈਗਾ ਆਰਬੀਸੀ ਰਕਤ ਹੈਗਾ, ਟੌਨਿਕ ਹੈਗਾ, ਆਇਰਨ ਟੌਨਿਕ ਜੀ।
ਅੱਛਾ ਜੀ।
ਇਹ ਆਪਣੀ ਇੱਕ ਐਲੂ ਸਪਰੇ ਹੈਗੀ ਹੈ ਜੀ, ਐਲੂਮੀਨੀਅਮ ਦੀ ਕੋਟਿੰਗ ਕਰਦੀ ਆ, ਵਿਦ ਟ੍ਰਿਪਲ ਐਂਟੀਬਾਇਓਟਿਕ ਐਕਸ਼ਨ ਦੇ ਨਾਲ ਆ ਰਹੀ ਹੈਗੀ ਆ।
ਅੱਛਾ, ਐਂਟੀਬਾਇਓਟਿਕ।
ਐਂਟੀਬਾਇਓਟਿਕ ਐਕਸ਼ਨ ਦੇ ਨਾਲ ਹੈਗੀ।
ਅੱਛਾ ਜੀ, ਠੀਕ ਹੈ ਜੀ।
ਮਾਤਰ ਇੱਕ ਇਦਾਂ ਦੀ ਸਪਰੇ ਹੈਗੀ ਆ ਜਿਹੜੀ ਕੱਲੀ ਜ਼ਖਮਾਂ ਦੇ ਵਾਸਤੇ ਆਂਦੀ ਆ, ਵਰਲਡ ਦੀ ਗਲੋਬਲ ਪ੍ਰੋਡਕਟ ਹੈਗਾ ਜੀ ਇਹ।
ਤੇ ਸਾਰੇ ਐਨੀਮਲਸ ਵਾਸਤੇ ਆਪਾਂ ਵਰਤ ਸਕਦੇ
ਕਿਸੇ ਵੀ ਤਰ੍ਹਾਂ ਦਾ ਜ਼ਖਮ ਹੋਵੇ ਜੀ, ਉਹਨੂੰ ਆਪਾਂ ਇੱਥੇ ਯੂਜ਼ ਕਰ ਸਕਦੇ।
ਕੀ ਕੋਸਟ ਦੀ ਵੀ ਰਹੇ ਸੀ?
ਇਹ ਕੋਸਟ ਜੀ ਜਿਹੜਾ ਚਾਰ ਸੌ ਉੱਨੀ ਰੁਪਏ ਦੀ ਐਮਆਰਪੀ ਹੈਗੀ।
ਹਾਂ, ਜਿਵੇਂ ਡੰਗਰ ਹੋਏ, ਕੁੱਤੇ ਹੋਏ, ਸਾਰਿਆਂ ਦਾ ਭਲਾ।
ਕਿਸੇ ਵੀ ਐਨੀਮਲ ਤੇ ਆਪਾਂ ਜਿਹੜਾ ਹੈਗਾ, ਜਿੱਥੇ ਤੁਹਾਨੂੰ ਲੱਗ ਰਿਹਾ ਕਿਤੇ ਸਰਜਰੀ ਵੀ ਕੀਤੀ ਹੈਗੀ ਆ, ਉੱਥੇ ਵੀ ਇਹਨੂੰ ਆਪਾਂ ਇਹਨੂੰ use ਕਰ ਸਕਦੇ ਆ।
ਅੱਛਾ ਜੀ। ਉਹ ਵੀ ਕਿਉਰ ਕਰੇਗਾ ਇਹ।
ਇਹਨੂੰ ਕੋਈ ਉੱਤੇ ਡਰੈਸਿੰਗ ਕਰਨ ਦੀ ਲੋੜ ਨਹੀਂ ਹੈਗੀ। ਕੋਈ ਵੀ ਆਪਾਂ ਨੂੰ ਇਹਦੇ ਤੇ ਜਿਹੜਾ ਹੈਗਾ ਵਾ ਕੋਈ ਸਟਿਚਸ ਵਗੈਰਾ ਲਗਾਉਣ।
ਅੱਛਾ ਜੀ। ਠੀਕ, ਵੈਰੀ ਗੁੱਡ, thank you. ਤੇ ਐਂਟੀਬਾਇਓਟਿਕ ਹੀ ਜ਼ਿਆਦਾ। ਇਹ ਹੈ ਧਾਰ ਪਸ਼ੂ ਆਹਾਰ। ਮਿਲਦੇ ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ, ਇਹਨਾਂ ਕੋਲੇ ਕੀ ਕੁਛ ਹੈ, ਦੁੱਧ ਕੀ ਬਹਾਰ ਤੇ ਸਾਰੇ ਕੁਛ ਇਹਨਾਂ ਕੋਲੇ ਫੀਡ ਵਗੈਰਾ, ਉਹ ਦੇਖਦੇ ਆ। ਇਹ ਪੁੱਛਣਾ ਸੀ ਧਾਰ ਪਸ਼ੂ ਆਹਾਰ, ਇਹਦੇ ਬਾਰੇ ਆਪਣਾ ਇੰਟਰੋਡਕਸ਼ਨ ਦਿਓ।
अ, सर, धार पशु आहार जो है वो स्काईलार्क का ब्रांड है।
ਅੱਛਾ ਜੀ।
Skylark feeds private limited.
Okay.
हमारा हेड ऑफिस सफीदों में है, हरियाणा में।
ਸਫੀਦੋ।
हाँ, और स्काईलार्क का अगर मैं नाम लूँ तो Skylark one of the leading company है पोल्ट्री इंडिया में।
ਅੱਛਾ ਜੀ।
और उद्देश्य सिर्फ एक ही है कि पिछले पैंतालीस वर्षों से स्काईलार्क एक आम किसान परिवार के घर से शुरू हुई थी कंपनी।
ਅੱਛਾ ਜੀ।
और आज तीन विदेशों तक काम कर रही है, तो उसके पीछे सिर्फ एक ही नियत है कि क्वालिटी से कभी स्काईलार्क ने समझौता नहीं किया।
समझौता नहीं किया।
जी, तो उसी तरज पे अब हम कैटल फीड में बढ़े हैं आगे। और
ये कहाँ बना रहे हो, कहाँ इंडस्ट्री आपकी?
हमारी सफीदों मो- सफीदों है।
सफीदों में ही है?
जींद डिस्ट्रिक्ट में।
जींद में है, जी जी जी। चलो, अपने वहाँ का नाम बता दो और किसी ने कांटेक्ट किसी किसान भाई ने करना हो तो आपसे आसानी से कर सकता है।
जी। जी हाँ, हमारा खेड़ा खेमावती गांव है सफीदों के पास।
जी।
वहाँ पे हमारा हेड ऑफिस है।
अच्छा जी।
और हाँ जी, हाँ।
हरियाणा के अंदर। अपना वहाँ का मेन कोई फोन नंबर बता दीजिए।
ये फ़ोन नंबर हमारा इस पे दिया हुआ है जी नीचे, आप ये पढ़ सकते हैं। ये हमारा टोल फ्री नंबर है nine eight one seven eight four five nine eight seven.
Thank you भैया, क्या शुभ नाम आपका?
मेरा मनीष बेनीवाल नाम है सर।
ठीक है, thank you भैया।
Welcome sir, welcome.
ਇਹ ਹੈ ਨਿਊਜ਼ ਪਾਰਕ, ਜਿਹੜੀਆਂ ਵਿੱਚ ਦਵਾਈਆਂ ਵੀ ਆ ਡੰਗਰਾਂ ਦੀਆਂ, ਐਨੀਮਲਸ ਵਾਸਤੇ, ਤੇ ਮਿਲ ਦੇਖਦੇ ਆ ਇਹਨਾਂ ਕੋਲ। ਹੁਣੇ ਮਿਲਦੇ ਬਸ। ਕਿਹੜੇ ਮੈਡੀਸਨ ਤੁਹਾਡੇ ਕੋਲੇ ਆ?
ਡੇਅਰੀ ਫਾਰਮ ਮੈਨੇਜਮੈਂਟ ਦੇ ਸਾਰੇ ਪ੍ਰੋਡਕਟ ਆਉਂਦੇ ਆ ਸਰ।
ਅੱਛਾ, ਪ੍ਰੋਡਕਟ ਵੀ ਰੱਖਦੇ ਹੋ, ਜਿਵੇਂ ਆ ਬਿਬਰਾਕਾਲ ਜੈਲ, ਇਹ ਕੀ ਚੀਜ਼ ਹੈ? ਇਹ ਜ਼ਖਮਾਂ ਵਾਸਤੇ ਆ?
ਅ, ਗਾਵਾਂ ਤੇ ਮੱਝਾਂ ਵਾਸਤੇ ਹੈ।
ਐਨੀਮਲਸ।
ਜੀ। ਇਹ ਜਿਵੇਂ ਕੈਲਸ਼ੀਅਮ ਦੀ ਘਾਟ ਹੋ ਜਾਂਦੀ ਹੈ ਜਦੋਂ ਐਨੀਮਲ ਸੂੰਦਾ ਹੈ ਨਾ, ਸੂਣ ਤੋਂ ਬਾਅਦ ਇੱਕਦਮ ਮਤਲਬ ਕੈਲਸ਼ੀਅਮ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ ਤੇ ਉਹਨੂੰ ਮਿਲਕ ਫੀਵਰ ਤੇ ਹਾਈਪੋਕੈਲਸੀਮੀਆ ਹੋ ਜਾਂਦਾ ਹੈ।
ਅੱਛਾ। ਹਾਂ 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 ਅੱਛਾ
ਤੇ ਉਸ ਪਰਪਸ ਲਈ ਯੂਜ਼ ਹੁੰਦੀ ਹੈ ਇਹ।
ਠੀਕ ਠੀਕ
ਇੱਕ ਟਿਊਬ ਤਿੰਨ ਤਿੰਨ ਦਿਨ ਲਈ ਲੈਣੀ ਹੁੰਦੀ ਹੈ।
ਅੱਛਾ ਜੀ।
ਜਿਹੜੀ ਵਾਈਬਰਾ ਜੈਲ ਹੈ।
ਹਾਂ ਹਾਂ ਹਾਂ
ਇਹ ਕੰਪਲੀਟ ਸੋਲੂਸ਼ਨ ਹੈ, ਮਤਲਬ ਇੰਸਟੈਂਟ ਕੈਲਸ਼ੀਅਮ ਵੀ ਰਿਲੀਜ਼ ਕਰੂਗਾ ਤੇ ਸਸਟੇਨ ਰਿਲੀਜ਼ ਵੀ ਕਰਾਊਗਾ ਸਰ।
ਅੱਛਾ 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 ਜੀ।
ਜੀ, ਤੇ ਇੱਕ ਇਹ ਪ੍ਰੋਡਕਟ ਹੈ ਆਪਣਾ ਜਿਹੜਾ ਸਭ ਤੋਂ ਜ਼ਿਆਦਾ ਵਿਕਦਾ ਹੈ, ਸਿਲਾਟੈਕ। ਤੁਸੀਂ ਦੇਖਦੇ ਹੋ ਅੱਜ ਕੱਲ ਮਤਲਬ ਸਾਈਲੇਜ ਦਾ ਟ੍ਰੈਂਡ ਬਹੁਤ ਜ਼ਿਆਦਾ ਚੱਲਦਾ ਪਿਆ ਹੈ ਸਰ।
ਹਾਂਜੀ ਹਾਂਜੀ।
ਤਾਂ ਇਹ ਸਿਲਾਟੈਕ ਯੂਜ਼ ਹੁੰਦਾ ਹੈ ਸਰ, ਜਿਹੜਾ ਸਾਈਲੇਜ ਦੀ ਕੁਆਂਟੀਟੀ ਕੁਆਲਿਟੀ ਨੂੰ ਵਧੀਆ ਬਣਾਉਂਦਾ ਹੈ ਸਰ। ਇਹਦੇ ਵਿੱਚ ਕੀ ਹੈ, ਬੈਕਟੀਰੀਆ ਤੇ ਐਂਜ਼ਾਈਮ ਪਾਏ ਹੋਏ ਨੇ।
ਅੱਛਾ ਜੀ।
ਕੰਪਲੀਟ ਸੋਲੂਸ਼ਨ ਹੈ, ਮਤਲਬ ਉਹਦੀ ਫਰਮੈਂਟੇਸ਼ਨ ਪ੍ਰੋਪਰਲੀ ਕਰੂਗਾ ਤੇ ਪੈਲੇਟੇਬਿਲਿਟੀ ਵਧਾਏਗਾ ਤੇ ਉਹਦੀ ਜਿਹੜੀ ਸ਼ੈਲਫ ਲਾਈਫ ਸ਼ੈਲਫ ਲਾਈਫ ਹੈ, ਉਹਨੂੰ ਵੀ ਵਧਾਏਗਾ।
ਇਹ ਕਿਹੜੀ ਜਗ੍ਹਾ ਜਿਹੜੀ ਤੁਹਾਡੀ ਪ੍ਰੋਡਕਸ਼ਨ ਕਿਹੜੀ ਜਗ੍ਹਾ ਹੁੰਦੀ ਹੈ?
ਪ੍ਰੋਡਕਸ਼ਨ ਹੈਦਰਾਬਾਦ ਹੁੰਦੀ ਹੈ ਸਰ ਆਪਣੀ। ਤਿੰਨ ਮੈਨੂਫੈਕਚਰਿੰਗ ਪਲਾਂਟ ਹੈ ਕੰਪਨੀ ਦੇ।
ਅੱਛਾ ਜੀ।
ਇੱਕ
ਪੰਜਾਬ 'ਚ ਡਿਸਟ੍ਰੀਬਿਊਟਰ ਹੋਣੇ ਤੁਹਾਡੇ?
ਹਾਂਜੀ, ਪੰਜਾਬ 'ਚ ਸੀ ਐਂਡ ਐਫ ਹੈ ਆਪਣੀ। ਤੇ ਪੰਜਾਬ 'ਚ ਚੌਦਾਂ ਮੁੰਡੇ ਕੰਮ ਕਰਦੇ ਆ ਆਪਣੇ, ਪੂਰੇ ਪੰਜਾਬ ਕਵਰ ਕਰਦੇ ਆ।
ਅੱਛਾ ਜੀ। ਓਕੇ।
ਤਿੰਨ ਏਰੀਆ ਮੈਨੇਜਰ, ਚੌਦਾਂ ਮੁੰਡੇ ਕੰਮ ਕਰ ਰਹੇ ਹੈ ਸਰ।
ਚਲੋ, ਆਪਣਾ ਨਾਂ ਤੇ ਫੋਨ ਨੰਬਰ ਦੱਸ ਦਿਓ ਤਾਂ ਕਿ ਜੋ ਤੁਹਾਨੂੰ ਕ- ਕਿਸਾਨ ਵੀਰ ਜਿਹੜੇ ਆ ਕੰਟੈਕਟ ਕਰ ਸਕਣ। ਆਪਦੀ ਫਰਮ ਦਾ ਬਤਾ ਦਿਓ ਤਾਂ ਜਿਹੜਾ ਵੀ ਤੁਹਾਡਾ ਉਹ ਅਟੈਂਡ ਕਰ ਸਕਦਾ ਹੋਵੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਆਪਣਾ ਬਾਈ ਜੀ New Spark Drugs and Chemicals Private Limited company ਹੈ ਸਰ, ਹੈਦਰਾਬਾਦ ਦੀ ਹੈ। ਪੂਰੇ ਪੰਜਾਬ ਦੇ ਵਿੱਚ ਅਸੀਂ ਕੰਮ ਕਰਦੇ ਹਾਂ।
ਅੱਛਾ ਜੀ। ਅੱਛਾ ਜੀ।
ਆਪਣੇ ਪ੍ਰੋਡਕਟ ਨੇ ਜਿਹੜੇ ਆਪਣਾ-
ਚੌਵੀ ਘੰਟੇ ਜਿਹੜਾ ਤੁਹਾਡਾ ਨੰਬਰ ਚੱਲਦਾ ਹੋਵੇ, ਕਿਸੇ ਨੇ ਕੰਟੈਕਟ ਕਰਨਾ ਹੋਵੇ, ਉਹ ਦੱਸੋ, ਨੰਬਰ ਦੇ ਦਿਓ।
ਆਪਣਾ ਮੇਰਾ ਨਾਮ ਅਮਨਦੀਪ ਸ਼ਰਮਾ ਹੈ ਜੀ। ਤੁਸੀਂ ਮੈਨੂੰ ਜਦੋਂ ਮਰਜ਼ੀ ਚੌਵੀ ਘੰਟੇ ਕੰਟੈਕਟ ਕਰ ਸਕਦੇ ਹੋ।
ਅੱਛਾ ਜੀ।
ਮੇਰਾ ਨੰਬਰ ਹੈ ਨੌਂ ਤਿੰਨ ਦੋ ਛੇ ਪੰਜ ਜ਼ੀਰੋ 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 ਦੋ, ਤਿਰਾਨਵੇਂ ਦੋ ਸੌ ਪੈਂਹਠ ਚਾਰ ਜ਼ੀਰੋ ਦੋ।
ਅੱਛਾ ਜੀ। ਬਹੁਤ ਵਧੀਆ ਲੱਗਾ, thank you ਵੀਰ ਜੀ।
Thank you sir, thank you so much.
ਇਹ ਹੈ ਮਾਈਕਰੋ ਲੈਬਸ ਵੱਲੋਂ ਮਾਈਕਰੋ ਐਨੀਮਲ ਹੈਲਥ ਕੇਅਰ। ਇਹਨਾਂ ਕੋਲ ਵੀ ਸਾਰੇ ਜਿਹੜੇ ਪ੍ਰੋਡਕਟ ਜਿਹੜੇ ਲੱਗੇ ਹੋਏ ਆ, ਆਪਾਂ ਮਿਲਦੇ ਆ ਇਹਨਾਂ ਨੂੰ ਵੀ। ਤੁਹਾਡੇ ਪ੍ਰੋਡਕਟਸ ਬਾਰੇ ਜਾਣਕਾਰੀ ਲੈਣੀ ਸੀ, ਕੀ ਕੁਝ ਤੁਹਾਡੇ ਕੋਲ ਐਨੀਮਲਸ ਦੇ ਵਾਸਤੇ ਰੱਖਿਆ ਹੋਇਆ?
ਭਾਈ, ਪਸ਼ੂਆਂ ਦੇ ਰਿਲੇਟਡ ਸਾਡੇ ਕੋਲ ਹਰ ਤਰ੍ਹਾਂ
ਪਹਿਲਾਂ ਤੁਹਾਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਭਾਈ ਗਗਨ ਠਾਕੁਰ ਹੈ ਜੀ।
ਗਗਨ ਠਾਕੁਰ ਜੀ, ਕਿਹੜੀ ਜਗ੍ਹਾ ਤੋਂ?
ਹਾਂਜੀ, ਆਪਾਂ- ਆਪਾਂ ਭਾਈ ਮਾਈਕਰੋ ਲੈਬ ਤੋਂ ਕੰਪਨੀ ਤੋਂ ਹੈ।
ਅੱਛਾ ਜੀ।
ਜਿਹਦੇ ਵਿੱਚ ਘਰ ਮਾਈਕਰੋ ਲੈਬ ਕੰਪਨੀ ਆ ਜੋ all over Punjab, all over India ਚੱਲਦੀ ਹੈ। ਤੇ ਪਸ਼ੂਆਂ ਦੇ ਰਿਲੇਟਡ ਹਰ ਤਰ੍ਹਾਂ ਦੀ ਮੈਡੀਸਨਸ ਸਾਡੀ ਅਵੇਲੇਬਲ ਰਹਿੰਦੀ ਹੈ।
ਅੱਛਾ ਜੀ। ਐਂਟੀਬਾਇਓਟਿਕ ਹੋਇਆ, ਕੁਝ ਵੀ ਹੋਵੇ।
ਐਂਟੀਬਾਇਓਟਿਕ ਸਪਲੀਮੈਂਟਸ ਹੈਗੇ, ਡਿਵਰਮਿੰਗ ਸੈਗਮੈਂਟ ਹੈਗੇ, ਮਲਟੀਵਿਟਾਮਿਨ ਇੰਜੈਕਸ਼ਨਸ ਹੈਗੇ ਆ, ਜੈਲ ਸੈਗਮੈਂਟ ਹੈਗੇ ਆ, ਗਰੋਥ ਪ੍ਰਮੋਟਰ ਹੈਗੇ ਆ, ਟੌਨਿਕ ਜਿਹੜੇ ਆਂਦੇ ਆ, ਇਹ ਗਰੋਥ ਟੋਨੋਬੂਸਟ ਨਾਂ ਦਾ ਹੈਗਾ, ਕਾਫ ਦੀ ਗਰੋਥ ਦੇ ਲਈ ਹੈਗਾ ਟੌਨਿਕ।
ਜੀ। ਅੱਛਾ ਜੀ। ਅੱਛਾ ਜੀ, ਅੱਛਾ ਜੀ। ਜੀ,
ਤੋਂ ਬਾਜ਼ਾਰ ਦੇ ਵਿਚਕਾਰ ਸਾਰੀ ਜਗ੍ਹਾ ਤੁਹਾਨੂੰ ਪ੍ਰੋਡਕਟਸ ਅਵੇਲੇਬਲ ਮਿਲਣਗੇ ਜੋ ਫਾਰਮਰ ਬੈਨੀਫਿਟ ਦੇ ਨਾਲ ਹੈ, ਜਿਨ੍ਹਾਂ ਦੇ ਵਿੱਚ ਘਰ ਫਾਰਮਰ ਦੇ ਉੱਪਰ ਫਾਈਨੈਂਸ਼ੀਅਲ ਲੋਡ ਘੱਟ ਹੈ ਤੇ ਕੁਆਲਿਟੀ ਬੈਸਟ ਹੈ।
ਓਕੇ ਓਕੇ ਅੱਛਾ ਜੀ।
ਐਮ ਆਰ ਪੀ ਤੁਹਾਨੂੰ ਕੰਟਰੋਲ ਰੇਟ ਤੇ ਮਿਲਣਗੇ ਐਜ਼ ਕੰਪੇਅਰ ਟੂ ਮਾਰਕੀਟ, ਜਿਹਦੇ ਨਾਲ ਫਾਰਮਰ ਦਾ ਸਿੱਧਾ ਸਿੱਧਾ ਪਾਕਟ ਸੇਵਿੰਗ ਬੈਨੀਫਿਟਸ ਹੈਗਾ।
ਅੱਛਾ ਜੀ।
ਹਾਂਜੀ, ਤੇ ਕੰਪਨੀ ਦੇ ਖੁਦ ਦੇ ਰਿਸਰਚ ਸੈਂਟਰ ਹੈ।
ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਜਨਾਬ।
ਹਾਂਜੀ ਸਰ।
ਕਿਸੇ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ, ਕੋਈ ਦਵਾਈ ਮੰਗਾਉਣੀ ਹੋਵੇ, ਭੇਜ ਦੋਗੇ?
ਬਿਲਕੁਲ ਭੇਜ ਸਕਦੇ। ਚੁਰਾਨਵੇਂ ਛੇ ਸੌ ਇਕਤਾਲੀ ਤੇਈ ਛੇ ਸੌ ਪੰਜਾਹ ਆਪਣਾ ਮੇਰਾ ਮੋਬਾਈਲ ਨੰਬਰ ਹੈ।
ਅੱਛਾ ਜੀ।
ਕੋਈ ਵੀ ਬੰਦਾ ਕਨੈਕਟੀਵਿਟੀ ਕਰ ਸਕਦਾ ਔਨ
ਅੱਛਾ ਜੀ। ਤੇ ਤੁਹਾਡਾ ਪੰਜਾਬ 'ਚ ਕਿੱਥੇ ਹੈੱਡ ਆਫਿਸ ਆ?
ਪੰਜਾਬ ਸਰ, ਪੰਜਾਬ ਵਿੱਚ ਘਰ ਆਪਣਾ ਅੰਮ੍ਰਿਤਸਰ, ਅੰਮ੍ਰਿਤਸਰ ਹੈੱਡ ਆਫਿਸ ਹੈ।
ਅੰਮ੍ਰਿਤਸਰ।
ਅੰਮ੍ਰਿਤਸਰ ਹੈ ਤੇ ਕੰਪਨੀ ਜੋ ਹੈ ਬੇਸਿਕਲੀ ਬੈਂਗਲੌਰ।
ਚਲੋ, ਕੰਟੈਕਟ ਕਰਕੇ ਤੁਹਾਡੇ ਨਾਲ ਤੁਸੀਂ ਭੇਜ ਸਕਦੇ ਹੋ ਦਵਾਈ
ਹਾਂਜੀ ਹਾਂਜੀ, ਆਲ ਓਵਰ ਪੰਜਾਬ ਸਾਡੇ ਕੈਬ- ਜੋ EMPLOYEES ਹੈ ਉਹ ਘੁੰਮਦੇ ਆ, ਡਿਸਟ੍ਰਿਕਟ ਬੇਸ ਬੰਦੇ ਹੈਗੇ ਆ, ਹਰ ਡਿਸਟ੍ਰਿਕਟ ਦੇ ਮੈਡੀਸਨ ਅਵੇਲੇਬਲ ਹੈ।
ਅੱਛਾ। ਬਹੁਤ ਬਹੁਤ ਮਿਹਰਬਾਨੀ।
Thank you sir, thank you.
ਕਿਸੇ ਨੇ ਵੀ ਤੁਸੀਂ ਕੋਈ ਮੈਡੀਸਨ ਚਾਹੀਦੀ ਹੋਵੇ, ਤੁਸੀਂ ਕੰਟੈਕਟ ਕਰਕੇ ਇਹਨਾਂ ਨਾਲ ਜਿਹੜੇ ਨੰਬਰ ਦੱਸੇ ਆ ਬਾਊ ਜੀ ਨੇ, ਉੱਥੇ ਕਰਕੇ ਤੁਸੀਂ ਇਹ ਦਵਾਈ ਜਿਹੜੀ ਆ ਇਹ ਮੰਗਵਾ ਸਕਦੇ ਹੋ ਜੀ। ਇਹ ਹੈ ਬਾਣੀ ਦੇਸੀ ਘਿਓ ਵਾਲਿਆਂ ਦਾ ਸਟਾਲ ਜਿਹੜਾ ਇੱਥੇ ਲੱਗਿਆ ਹੋਇਆ। ਆਪਾਂ ਮਿਲਦੇ ਹਾਂ ਇਹਨਾਂ ਨਾਲ ਵੀ। ਬਾਈ ਜੀ, ਤੁਹਾਡੇ ਕੋਲੇ ਬਾਣੀ ਜਿਹੜਾ ਦੇਸੀ ਘਿਓ ਗਊਆਂ ਦਾ ਜਾਂ ਕਿੱਦਾਂ?
ਹਾਂਜੀ। ਮਿਕਸ ਹੈ ਜੀ।
ਗਊਆਂ ਦਾ ਸਪੈਸ਼ਲ ਆਉਂਦਾ?
ਬਾਣੀ ਦਾ ਨਹੀਂ ਆਉਂਦਾ।
ਅੱਛਾ, ਤੇ ਹੋਰ ਕੀ ਕੁਛ ਆਈਟਮ ਹੈ ਤੁਹਾਡੇ ਇਹਦੇ ਵਿੱਚ? ਕੀ ਪ੍ਰੋਡਕਟ ਹੈਗੇ ਆ ਦੁੱਧ ਦੇ?
कंपनी का तो केवल एक ही प्रोडक्ट है, घी बनाते हैं अपन।
ਅੱਛਾ ਜੀ, ਇਹ ਕਿੰਨੇ ਦਾ ਲੀਟਰ ਪੈਂਦਾ ਹੈ ਬਾਣੀ ਦੇਸੀ ਘਿਓ?
यहाँ पे जो बेच रहे हैं हम लोग वो पाँच सौ बीस बेच रहे हैं।
ਅੱਛਾ ਜੀ।
वैसे जो हमारा पिंडों में जाता है वो पाँच सौ साठ का रेट है।
ਅੱਛਾ ਅੱਛਾ।
यहाँ कंसेशन दिया हुआ है, छूट दी हुई है।
ਅੱਛਾ, ਇਹ ਛੋਟ ਦਿੱਤੀ ਹੈ ਪੰਜ ਸੌ ਵੀਹ ਰੁਪਏ।
पाँच सौ बीस।
ਤੇ ਜਿਹਨੇ ਆਪਣਾ ਕੋਈ ਕੰਟੈਕਟ ਨੰਬਰ ਦੱਸ ਦਿਓ, ਕਿਸੇ ਨੇ ਕੰਟੈਕਟ ਕਰਨਾ ਹੋਵੇ ਮੇਲੇ ਦੌਰਾਨ।
मेले दौरान कॉन्टैक्ट नंबर कंपनी का भी ले सकते हो ਤੁਸੀਂ।
ਹਾਂ, ਦੇ ਦਿਓ, ਬੋਲ ਹੀ ਦਿਓ। ਤੁਹਾਡਾ ਨਾਂ ਕੀ ਹੈ ਸਰ?
मेरा नाम जितेंद्र सिंह है।
ਜਤਿੰਦਰ ਸਿੰਘ, ਕਿੱਥੋਂ?
मैं वैसे तो यूपी से हूँ, लेकिन पिछले दस साल से बाणी में काम कर रहा हूँ।
ਅੱਛਾ ਅੱਛਾ।
As a cluster manager.
ਚਲੋ, ਕੰਟੈਕਟ ਨੰਬਰ ਤੁਸੀਂ ਆਪਣਾ ਹੀ ਬੋਲ ਦਿਓ।
सतासी दो सौ ਪੰਜਾਹ ਚੌਬੀਸ ਸੱਤ ਸੌ ਅਠਾਹਠ।
ਠੀਕ ਆ, thank you ਬਾਈ ਜੀ। ਕਿਸੇ ਨੇ ਦੇਸੀ ਘਿਓ ਦੀ ਲੋੜ ਹੋਵੇ ਤਾਂ ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ।
Okay ਜੀ, thank you.
ਬਾਣੀ ਬਹੁਤ ਵਧੀਆ ਘਿਓ ਆ। ਮੈਂ ਇਹਨਾਂ ਦੀ ਪ੍ਰਮੋਟ ਪ੍ਰਮੋਟ ਨਹੀਂ ਕਰ ਰਿਹਾ, ਵੈਸੇ ਮੈਂ ਆਪ ਪਹਿਲਾਂ ਵਰਤਿਆ ਹੋਇਆ। ਬਾਣੀ ਯਾਦ ਰੱਖਿਓ।
ਹਾਂਜੀ ਹਾਂਜੀ।
ਕਿਹੜੀ ਕੰਪਨੀ ਦੇ ਨਾਲ ਰਿਲੇਟਡ ਹੋ?
ਕੈਮਬੋਂਡ ਬਾਇਓ ਸਾਇੰਸ ਲਿਮਟਿਡ।
ਅੱਛਾ ਅੱਛਾ, ਚਲੋ ਥੋੜਾ ਜਿਹਾ ਦੱਸ ਦਿਓ। ਸ਼ੋ- ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਅਹ ਕੀ ਆਪਣਾ ਗੁੱਡ ਨੇਮ?
ਸੂਰਿਆਕਾਂਤ ਕੁਮਾਰ।
ਕਹਾਂ ਸੇ?
ਰਾਜਪੁਰਾ।
ਰਾਜਪੁਰਾ, ਮੇਰੇ ਨੇੜੇ ਹੀ ਹਾਂ, ਮੈਂ ਪਟਿਆਲੇ ਤੋਂ ਹਾਂ।
ਅੱਛਾ ਅੱਛਾ।
ਹਾਂ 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 ਪ੍ਰੋਪਰ ਰਾਜਪੁਰਾ ਮੈਂ।
ਪ੍ਰੋਪਰ ਰਾਜਪੁਰਾ।
ਅੱਛਾ, ਤੁਹਾਨੂੰ ਆਪਣੇ ਸਪਲੀਮੈਂਟਾਂ ਬਾਰੇ ਦੱਸ ਦਿਓ ਥੋੜਾ ਜਿਹਾ।
ਬਸ ਆਪਣੇ ਪਾਸ ਲਾਈਵ ਈਸਟ ਹੈਗਾ।
ਅੱਛਾ ਜੀ।
ਟੌਕਸਿਨ ਵਾਈਂਡਰ ਹੈ, ਪ੍ਰੀਮਿਕਸ ਹੈ, ਵਿਟਾਮਿਨਸ ਹੈ।
ਅੱਛਾ ਜੀ, ਮਿਨਰਲਸ ਹੈਗੇ ਆ, ਤੁਸੀਂ ਦੇਖ ਸਕਦੇ ਹੋ।
Minerals ਹੈ। ਹਾਂਜੀ, ਹਾਂਜੀ।
ਤੇ ਚਲੋ ਜਾਂਦੇ ਜਾਂਦੇ ਕੰਟੈਕਟ ਨੰਬਰ ਬੋਲ ਦਿਓ, ਕਿਸੇ ਨੇ ਅਗਰ ਤੁਹਾਡੇ ਨਾਲ ਕੰਟੈਕਟ ਕਰਕੇ ਸਪਲੀਮੈਂਟ ਮੰਗਾਉਣੇ ਹੋਣ।
ਅਠਾਨਵੇਂ ਇੱਕ ਸੌ ਬਵੰਜਾ।
ਅੱਛਾ ਜੀ।
ਛਪੰਜਾ ਇੱਕ ਸੌ ਸੋਲਾਂ।
ਓਕੇ, thank you ਬਾਈ ਜੀ। ਤੇ ਇਹਨਾਂ ਕੋਲ ਵੀ ਆਪਾਂ ਜਿਹੜੀਆਂ ਦੁੱਧ ਚੋਣ ਵਾਲੀ ਮਸ਼ੀਨਾਂ ਜਿਵੇਂ ਅਲੱਗ-ਅਲੱਗ ਕੰਪਨੀ ਦੇ ਇੱਥੇ ਪਈਆਂ, ਇਹ ਤੁਹਾਨੂੰ ਜਿਵੇਂ ਪਹਿਲਾਂ ਦਿਖਾਇਆ ਸੀ, ਉਹ ਵੀ ਦੁੱਧ ਚੋਣ ਵਾਲੀ ਸਭ ਤੋਂ ਪਹਿਲਾਂ। ਤੇ ਆਲ ਇਨ ਵਨ ਇਦਾਂ ਲਿਖਿਆ ਹੋਇਆ ਸਾਰਾ, cow locating, identification, health monitoring. ਤੇ ਇਸ ਤਰ੍ਹਾਂ ਇਹਨਾਂ ਕੋਲ ਜਿਹੜੇ ਆ ਦੁੱਧ ਚੋਣ ਵਾਲੀਆਂ ਕੇਨੀਆਂ ਵੀ ਹੈਗੀਆਂ, ਮਸ਼ੀਨਾਂ ਵੀ ਰੱਖੀਆਂ ਹੋਈਆਂ। ਤੇ ਇਹਨਾਂ ਕੋਲ ਇਕਵਿਪਮੈਂਟ ਜਿਹੜੇ ਆ ਡੈਰੀ ਦੇ, ਉਹ ਇਹਨਾਂ ਕੋਲ ਸਾਰੇ ਇਹਨਾਂ ਕੋਲ ਹੈਗੇ ਨੇ। ਇਹ ਹੈ ਗੋਦਰੇਜ ਵੱਲੋਂ ਗੋਦਰੇਜ ਐਗਰੋਵੈਟ, ਦੁੱਧ ਉਤਪਾਦਨ ਅਤੇ ਸਿਹਤ ਵਿੱਚ ਸੁਧਾਰ, ਕਿਫਾਇਤੀ ਪੌਸ਼ਟਿਕ ਪਸ਼ੂ ਖੁਰਾਕ, ਇਹਨਾਂ ਕੋਲ ਸਾਰੇ ਕੁਝ ਹੈਗੇ ਆ। ਤੇ ਬੀ I S ਪ੍ਰਮਾਣਿਤ ਇਹ ਜਿਹੜੇ ਇਹਨਾਂ ਦੇ ਪ੍ਰੋਡਕਟ ਹੈਗੇ ਆ ਜੀ। ਤੇ ਆ ਦੇਖ ਸਕਦੇ ਹੋ ਇਹਨਾਂ ਵਿੱਚ ਸ਼ੀਸ਼ਿਆਂ ਦੇ ਵਿੱਚ ਜਿਹੜੇ ਉਹ ਪਏ ਹੈਗੇ ਆ।
ਇਹ ਜਿਹੜਾ ਜਗਰਾਉਂ ਐਕਸਪੋ ਚੱਲ ਰਿਹਾ ਹੈਗਾ, ਉਹ ਇਹ ਚੱਲਣਾ ਹੈ ਅੱਠ, ਨੌਂ ਤੇ ਦਸ ਤਰੀਕ ਨੂੰ ਤੇ ਤਿੰਨ ਦਿਨ ਦਾ ਇਹ ਇੱਥੇ ਲੱਗਿਆ ਹੋਇਆ। ਤੁਸੀਂ ਇੱਥੇ ਆ ਕੇ ਇਹਨਾਂ ਨਾਲ ਕਿਸੇ ਵੀ ਤਰ੍ਹਾਂ ਦੀ ਜਿਹੜੀ ਦਵਾਈ ਲੈਣੀ ਆ ਜਾਂ ਪਸ਼ੂਆਂ ਦੇ ਆਹਾਰ ਲੈਣੇ ਆ, ਉਹ ਕਰ ਸਕਦੇ ਹੋ।
Health company sir, and vet
ਇਹ ਹੈ Vet Park Animal Health Welcome Zoo। ਆਪ ਉਹਨਾਂ ਨੂੰ ਮਿਲਦੇ ਆ। ਸਟਾਲ ਨੰਬਰ ਹੈ ਐਲ ਚੌਦਾਂ। ਆਪਾਂ ਅੰਦਰ ਮਿਲਾਂਗੇ ਇਹਨਾਂ ਨਾਲ। ਇਹਨਾਂ ਨਾਲ ਵੈਟ ਪਾਰਕ ਕੰਪਨੀ ਵੱਲੋਂ ਜਿਹੜੇ ਇੱਥੇ ਲਾਈਆਂ ਹੋਈਆਂ ਇਹਨਾਂ ਨੇ, ਇਹ ਕੀ ਐਂਟੀਬਾਇਓਟਿਕ ਹੈ ਕਿ ਦਵਾਈਆਂ ਕਿ supplement ਤੁਹਾਡੇ ਕੋਲ ਰੱਖੇ ਹੋਏ ਆ?
sir sir ਇਸ ਜਿਹੜੀ Vet Park Animal Health Company ਵੱਲੋਂ ਸਰ।
ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ, ਕੀ ਸ਼ੁਭ ਨਾਮ ਜਨਾਬ ਦਾ?
ਸਤਿ ਸ਼੍ਰੀ ਅਕਾਲ ਜੀ। ਸਰ, ਮੇਰਾ ਨਾਮ ਇਮਰਾਨ ਅਲੀ, area business manager, headquarter Sangrur sir.
ਅੱਛਾ ਜੀ, ਤੇ ਆਪਣਾ ਪਹਿਲਾਂ ਕੰਟੈਕਟ ਨੰਬਰ ਜ਼ਰੂਰ ਬੋਲ ਦਿਓ, ਭੁੱਲ ਜਾਈਦਾ।
ਤੇ ਬੈਟ ਪਾਰਕ ਐਨੀਮਲ, ਹਾਂ, ਮੇਰਾ ਕੰਟੈਕਟ ਨੰਬਰ ਨੌਂ ਅੱਠ ਸੱਤ ਸੱਤ ਤਿੰਨ ਨੌਂ ਨੌਂ ਸੱਤ ਨੌਂ ਨੌਂ ਜੀ।
ਅੱਛਾ ਜੀ, ਤੇ ਹੁਣ ਦੱਸੋ ਤੁਸੀਂ ਆਪਣੇ ਪ੍ਰੋਡਕਟ ਬਾਰੇ ਬੋਲੀ ਚੱਲੋ।
ਸਰ, ਜਿਹੜੇ ਸਾਡੇ ਪ੍ਰੋਡਕਟ ਨੇ, ਸਾਡੀ ਹਰ ਰੇਂਜ ਆਉਂਦੀ ਹੈ ਸਰ। ਸਾਡੀ ਜਿਹੜੀ Vet Park Animal Health Company ਦੀ ਸਰ ਜਿਹੜੀ ਰੇਂਜ, ਐਂਟੀਬਾਇਓਟਿਕ ਰੇਂਜ ਵੀ ਹੈ ਸਰ ਸਾਡੇ ਤੇ, ਫੀਡ ਸਪਲੀਮੈਂਟ ਰੇਂਜ ਵੀ ਹੈ ਤੇ ਹਰ ਤਰ੍ਹਾਂ ਦੀ ਸਰ ਪ੍ਰੋਬਲਮ ਨੂੰ ਨਜਿੱਠਣ ਲਈ ਸਰ ਜਿਹੜੀ ਇਹ Vet Park Animal Health Company sir India government ਤੋਂ ਅਪਰੂਵਡ ਹੈ ਸਰ ਇਹ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ, ਠੀਕ, ਅੱਛਾ ਜੀ,
ਸਭ ਤੋਂ ਪਹਿਲਾਂ ਸਰ ਆਉਂਦਾ ਜਿਵੇਂ ਸਰ ਸਾਡਾ ਫੋਰਥ ਜਨਰੇਸ਼ਨ ਸਫੈਲੋਸਪੋਰਿਨ ਗਰੁੱਪ ਦਾ ਦਸ ਫੋਰ ਗਾਰਡ।
ਅੱਛਾ ਜੀ,
ਫੋਰ ਗਾਰਡ ਇਹ ਸਰ ਜਿਹੜਾ ਫੋਰ ਗਾਰਡ ਸੈਫੀਕਿਨੋਮ ਹੈ, ਇਹ ਤਿੰਨੋਂ ਰੇਂਜ ਚ ਆਉਂਦਾ।
ਅੱਛਾ ਜੀ, ਅੱਛਾ ਜੀ,
ਫੋਰ ਗਾਰਡ ਸੈਫੀਕਿਨੋਮ ਪੰਜ ਸੌ ਐਮ ਜੀ, ਫੋਰ ਗਾਰਡ ਸੈਫੀਕਿਨੋਮ ਅੱਠ ਸੌ ਐਮ ਜੀ, ਫੋਰ ਗਾਰਡ ਇੱਕ ਹਜ਼ਾਰ ਐਮ ਜੀ, ਇਹ ਤਿੰਨੋਂ ਰੇਂਜ ਚ ਆਉਂਦਾ।
ਅੱਛਾ ਜੀ,
ਦੂਸਰਾ ਸਰ ਮਸਟੈਟਸ ਦੀ ਸਾਢੇ ਚਾਰ ਗ੍ਰਾਮ ਦੇ ਵਿੱਚ ਸਰ ਸੈਫਟੀਜ਼ੋਲ ਤੇ ਸਲਬੈਕਟਮ ਡੈਕ ਫਾਰ ਐਸ ਦੇ ਨਾਮ ਤੇ ਸਰ ਸਾਡਾ ਆਉਂਦਾ ਸਰ, ਡੈਕ ਫਾਰ ਐਸ sir.
ਅੱਛਾ ਜੀ,
ਤੇ ਤੇ ਸਾਡਾ ਤੀਸਰਾ for ਇੱਕ ਗ੍ਰਾਮ ਡੈਕ ਫਾਰ ਐਲ sir, ਬੱਚੇਦਾਨੀ ਦੀ ਇਨਫੈਕਸ਼ਨ ਦੇ ਵਿੱਚ ਸਰ।
ਠੀਕ ਹੈ ਜੀ। ਅੱਛਾ, ਗਊਆਂ ਤੇ ਮੱਝਾਂ ਦੀ
ਹਾਂਜੀ ਹਾਂਜੀ ਸਰ, ਰਿਜ਼ਲਟ ਬਾਈ ਜੀ। ਹਾਂ, ਗਊਆਂ, ਮੱਝਾਂ, ਹਾਂਜੀ ਸਰ, ਸਾਰਿਆਂ ਦੇ ਲੱਗਦੇ ਜੀ।
ਤੇ ਹੋਰ ਐਨੀਮਲ ਜਿਹੜੇ ਆ, ਬੱਕਰੀਆਂ ਬੁੱਕਰੀਆਂ?
ਹਾਂ ਸਾਰੇ, ਹਾਂਜੀ, ਬੱਕਰੀਆਂ ਸਰ। ਇਹ ਜਿਹੜਾ ਸਾਡਾ ਡੈਕ ਫਾਰ ਐਲ ਹੈ, ਜਦੋਂ ਇਹਨੂੰ ਆਪਾਂ ਘੋਲਦੇ ਆ, ਘੋਲ ਕੇ ਰੱਖਣ ਤੋਂ ਸਰ ਦੋ ਤੋਂ ਤਿੰਨ ਦਿਨ ਆਪਾਂ ਸਰ ਇਹਨੂੰ ਘੋਲ ਕੇ ਰੱਖ ਸਕਦੇ, ਦੋ ਤੋਂ ਤਿੰਨ ਦਿਨ ਖਰਾਬ ਨਹੀਂ ਹੁੰਦਾ।
ਅੱਛਾ ਜੀ, ਅੱਛਾ ਜੀ,
ਇਸ ਕਰਕੇ ਬੱਕਰੀਆਂ ਬੱਕਰੀਆਂ ਵਿੱਚ ਵੀ ਬੱਕਰੀਆਂ 'ਚ ਵੀ ਲੱਗ ਜਾਂਦਾ ਸਰ ਇਹ।
ਲੱਗ ਜਾਂਦਾ। ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਵੀਰ ਜੀ।
ਹਾਂਜੀ ਹਾਂਜੀ, ਧੰਨਵਾਦ ਜੀ ਸਰ, ਧੰਨਵਾਦ।
ਇਹ ਨੇ ਕਪੂਰ ਮੈਟ ਐਂਡ ਸਟੀਲ, ਇਹਨਾਂ ਕੋਲ ਜਿਹੜੇ ਮੈਟ ਤੁਸੀਂ ਦੇਖ ਸਕਦੇ ਹੋ ਪਏ ਆ ਕਾਫੀ ਮੈਟ। ਆਹ ਦੇਖੋ, ਡੰਗਰਾਂ ਦੇ ਥੱਲੇ ਵਿਛਾਉਣ ਵਾਲੇ ਜਿਹੜੇ ਮੈਟ ਆ ਉਹ ਤੁਸੀਂ ਦੇਖ ਸਕਦੇ ਹੋ ਇੱਥੇ। ਆਹ ਰੋਲ ਕਰਿਆ ਹੋਇਆ। ਸਤਿ ਸ਼੍ਰੀ ਅਕਾਲ, ਕੀ ਸ਼ੁਭ ਨਾਮ ਆਪਣਾ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅਭਿਨੈ ਨਾਮ ਹੈ ਜੀ ਮੇਰਾ
ਅੱਛਾ, ਤੁਹਾਡੇ ਕੋਲ ਕੀ ਕੁਛ ਆਈਟਮਾਂ ਰੱਖੀਆਂ ਹੋਈਆਂ? ਇਹ ਬਸ ਸਿਰਫ ਮੈਟ ਹੀ ਹੈ ਡੰਗਰਾਂ ਥੱਲੇ ਵਿਛਾਉਣ ਵਾਲੇ?
ਜੀ। ਕੰਪਲੀਟ Dairy solution ਹੈ, ਸਾਰੇ ਪ੍ਰੋਡਕਟ ਹੈ ਛੱਬੀ।
ਅੱਛਾ ਜੀ, ਚਲੋ ਸਭ ਤੋਂ ਪਹਿਲਾਂ ਆਪਦਾ ਨਾਮ ਦੱਸੋ ਤੇ ਮੋਬਾਈਲ ਨੰਬਰ ਦੱਸੋ, ਤੇ ਤਾਂ ਜੋ ਤੁਹਾਡੇ ਨਾਲ ਅਗਲੇ ਕੰਟੈਕਟ ਕਿਸਾਨ ਭਰਾ ਕਰ ਸਕਣ।
अच्छा अच्छा, अ, मेरा नाम अभिनय मिश्रा है जी।
ਜੀ।
कपूर ऑयल मिल्स के लिए एक्सपोर्ट मैनेजर काम करता हूँ।
ਅੱਛਾ ਜੀ,
हाँ जी, मेरा मोबाइल नंबर है nine eight one double eight zero double six five three.
ਠੀਕ ਆ, thank you ਜੀ। ਚਲੋ ਹੁਣ ਤੁਸੀਂ ਆਪਣੇ ਪ੍ਰੋਡਕਟ ਦੱਸੋ ਸਾਰੇ।
जी
ਆਹ ਨੰਬਰ ਇਹਨਾਂ ਦਾ ਲਿਖਿਆ ਵੀ ਹੋਇਆ ਤੇ ਤੁਸੀਂ ਪੜ੍ਹ ਵੀ ਸਕਦੇ ਹੋ, ਤੇ ਆਹ ਇਹਨਾਂ ਦੇ ਜਿਹੜੇ ਪ੍ਰੋਡਕਟ।
जी प्रोडक्ट में हमारा जी दस साल की वारंटी के साथ क्यूबिकल है। ये इंडिया में हम अकेले बनाते हैं।
ਅੱਛਾ ਜੀ,
क्यूबिकल है, दस साल की वारंटी है।
ਅੱਛਾ ਜੀ, ਅੱਛਾ ਜੀ,
पी पी आर पाइप के बनते हैं। फ्लेक्स बैरियर है, इस पर भी दस साल की वारंटी है पाइप की।
ਅੱਛਾ ਜੀ,
ये आपके सामने लगा हुआ है।
ਅੱਛਾ ਜੀ, ਠੀਕ ਹੈ ਜੀ।
पाँच साल की वारंटी कटने, टूटने, फटने की आती है जी।
अच्छा जी, ये रिटर्न देते होगे आप?
हाँ जी, बिल्कुल, पूरी पूरी गारंटी देते हैं।
ਉਹ ਜਿਹੜੇ ਇੱਕ ਆਹ ਜਿਹੜੇ ਪਏ ਆ ਡੈਰੀ ਦੇ ਇਕਵਿਪਮੈਂਟ ਤੇ ਥਣਾਂ ਥੱਲੇ ਲਾਉਣ ਵਾਲੇ ਆ ਇਹ?
हाँ जी, ये सारा equipment हमारा है।
ਇਹ अच्छा जी।
सारा रबड़ का प्रोडक्ट है, प्लास्टिक के प्रोडक्ट बनते हैं और स्टील के प्रोडक्ट बनते हैं।
ਠੀਕ, thank you.
सारा एक्सपोर्ट करते हैं हम वैसे। दो साल से अब इस डोमेस्टिक कर रहे हैं।
अच्छा जी। ਤੇ कहाँ पंजाब में कहाँ पे ऑफिस आपका?
जी, पंजाब में ऑफिस नहीं, हमारा दिल्ली ऑफिस है।
अच्छा, दिल्ली से आपके कॉल करो तो आप भेज दोगे ऑनलाइन आप कुरियर वगैरह करवा के?
बिल्कुल भेज बिल्कुल, हंड्रेड परसेंट भेज सकते।
अमेजोन पे भी अवेलेबल है?
हैं। अमेजोन पे भी प्रोडक्ट है जी।
ਅੱਛਾ ਅੱਛਾ, ਠੀਕ ਹੈ ਜੀ। ਤੁਸੀਂ ਕਿਸੇ ਨੇ ਕੰਟੈਕਟ ਕਰਨਾ, ਨੰਬਰ ਇਹਨਾਂ ਨੇ ਦੇ ਦਿੱਤਾ ਹੈਗਾ ਤੇ ਆਹ ਨੰਬਰ ਇਹਨਾਂ ਦਾ ਲਿਖਿਆ ਹੋਇਆ ਸਾਰਾ, ਤੁਸੀਂ ਪੜ੍ਹ ਲਓ W W W।
अगर क्वालिटी प्रोडक्ट चाहिए, वन टाइम सोल्यूशन, तो ये one stop solution, one time solution.
ਅੱਛਾ ਜੀ। ਠੀਕ ਹੈ, thank you ਭਈਆ, ਬਹੁਤ ਬਹੁਤ ਸ਼ੁਕਰੀਆ। ਇਹ ਵੀ ਜਿਹੜੇ ਆ ਕਪੂਰ ਜਿਹੜੇ ਆਹ ਆਇਲ ਮਿਲਸ ਦੇ ਨਾਲ ਜਿਹੜੇ ਆ ਜੁੜੇ ਹੋਏ ਨੇ। ਬਾਈ ਜੀ, ਕੀ ਨਾਮ ਆਪਣਾ?
ਅਨਮੋਲਦੀਪ ਸਿੰਘ ਹੈ ਜੀ।
ਅਨਮੋਲਦੀਪ ਜੀ, ਕਿੱਥੋਂ?
ਮੈਂ ਪਿੰਡ ਪਟਿਆਲੇ ਦੇ ਕੋਲੇ ਪੈਂਦਾ ਜੀ ਮੇਰਾ ਭੂਮਸੀ।
ਅੱਛਾ।
ਅਮਰਗੜ੍ਹ ਦੇ ਲਾਗੇ ਪਿੰਡ ਹੈ।
ਅੱਛਾ, ਉਹ ਰੋਡ ਤੇ ਆ, ਪਟਿਆਲਾ ਮਲੇਰਕੋਟਲਾ ਰੋਡ ਤੇ।
ਹਾਂਜੀ, ਪਟਿਆਲਾ।
ਤੁਸੀਂ ਵੀ ਇਹਨਾਂ ਨਾਲ ਜੁੜੇ ਹੋਏ ਆ ਕੰਪਨੀ ਦੇ ਨਾਲ?
ਹਾਂਜੀ ਹਾਂਜੀ ਮੈਂ ਪਿਛਲੇ ਤਿੰਨ ਸਾਲਾਂ ਤੋਂ ਜੁੜਿਆ
ਦੇਖੋ, ਆਪਣਾ ਕੰਟੈਕਟ ਨੰਬਰ ਵੀ ਤੁਸੀਂ ਦੇ ਦਿਓ, ਕਿਸੇ ਨੇ ਕੰਟੈਕਟ ਕਰਕੇ ਤੁਹਾਡੇ ਤੋਂ ਕੋਈ ਆਈਟਮ ਮੰਗਾਉਣੀ ਹੋਵੇ, ਮੈਟ ਹੋ ਗਏ, ਹੋਰ ਚੀਜ਼ਾਂ ਹੋ ਗਈਆਂ।
ਅੱਛਾ ਜੀ, ਨੌਂ ਅੱਠ ਇੱਕ ਅੱਠ ਅੱਠ ਛੇ ਜ਼ੀਰੋ ਇੱਕ ਪੰਜ ਤਿੰਨ।
ਹਾਂ ਹਾਂ ਠੀਕ ਹੈ, thank you ਬਾਈ ਜੀ।
ਇੱਕ ਮਿੰਟ ਜੀ।
ਨੰਬਰ ਭੁੱਲ ਗਏ, ਦੁਬਾਰਾ ਤੋਂ ਨੋਟ ਕਰ ਲਓ, ਦੁਬਾਰਾ ਬੋਲੇ ਬਾਈ ਜੀ।
ਨੌਂ ਅੱਠ ਇੱਕ ਅੱਠ ਅੱਠ ਇੱਕ ਜ਼ੀਰੋ ਛੇ ਪੰਜ ਤਿੰਨ।
Thank you Veera.
Thank you ਜੀ।
ਬਾਈ ਜੀ ਹੁਣੀ ਵੀ ਆ ਮੇਰਾ ਚੈਨਲ ਜਿਹੜਾ ਸਬਸਕ੍ਰਾਈਬ ਕਰਦੇ ਆ, ਇਹ ਵੀ ਕਪੂਰ ਜਿਹੜੇ ਆ ਕਪੂਰ ਆਇਲ ਮਿਲ ਦੇ ਨਾਲ ਜੁੜੇ ਆ। ਕੀ ਸ਼ੁਭ ਨਾਮ ਜਨਾਬ ਦਾ?
ਕ੍ਰਿਸ਼ਨ ਨਾਮ ਹੈ।
ਕ੍ਰਿਸ਼ਨ ਜੀ, ਆਪਣਾ ਨੰਬਰ, ਮੋਬਾਈਲ ਨੰਬਰ ਬਤਾ ਦੀ ਜੀ, ਜਾਂ ਕੋਈ ਕਿਸੇ ਨੇ ਕੰਟੈਕਟ ਕਰਨਾ ਹੋਵੇ ਤੁਹਾਡੇ ਨਾਲ।
Nine zero three four two three five nine one four.
ਠੀਕ ਹੈ ਜੀ, thank you ਬਾਈ ਜੀ। ਡੈਰੀ ਕੋ ਇਕਵਿਪਮੈਂਟ ਜਿਹੜਾ ਇਹਦੇ ਤੁਸੀਂ ਕੋਈ ਚੀਜ਼ ਲੈਣਾ ਹੋਵੇ ਡੈਰੀ ਦੇ ਨਾਲ ਰਿਲੇਟਡ, ਉਹ ਇਹਨਾਂ ਤੋਂ ਲੈ ਸਕਦੇ ਹੋ ਕੰਟੈਕਟ ਕਰਕੇ। ਜਿਹੜਾ ਇੰਟਰਸਟ ਰੱਖਦੇ ਹੋ ਇਹ ਚੀਜ਼ਾਂ ਦੇ ਵਿੱਚ ਤੁਸੀਂ, ਸੇਲਜ਼ ਜਿਹੜਾ ਅ, ਤੁਹਾਡਾ ਬਾਈ ਕਰਨ ਆ ਰਿਹਾ ਸਮਾਨ, ਉਹਨਾਂ ਨੂੰ ਤੁਸੀਂ ਅੱਛਾ ਅਟੈਂਡ ਕਰ ਰਹੇ ਹੋ, ਇਸ ਕਰਕੇ ਤੁਹਾਡੇ ਜਿਹੜੇ ਵਿਊਜ਼ ਕਾਫੀ ਆਉਂਦੇ ਆ।
ਗੱਲ ਉਸ ਚੀਜ਼ ਦੀ ਹੁੰਦੀ ਹੈ ਜੀ, ਪਿੱਛੋਂ ਸਟਾਰਟਿੰਗ ਤੋਂ ਹੀ ਮੇਨ ਜਿਹੜਾ ਕਿੱਤਾ ਰਿਹਾ ਨਾ, ਉਹ ਫਾਰਮਿੰਗ ਦਾ ਰਿਹਾ ਤੇ ਡੇਅਰੀ ਦਾ ਰਿਹਾ।
ਹਾਂ, ਜਿਹੜਾ ਨਾਲੇ ਤੁਹਾਡਾ ਸਮਝਾਉਣ ਦਾ ਜਿਹੜਾ ਫਰਕ ਅ, ਬੜਾ ਵਧੀਆ ਤਰੀਕਾ ਹੈਗਾ ਜੀ।
ਬਹੁਤ ਬਹੁਤ ਸ਼ੁਕਰੀਆ।
ਅੱਛਾ ਭਾਈ ਸਾਹਿਬ, ਇਹ ਇਹਨਾਂ ਦੇ ਪ੍ਰੋਡਕਟ ਨੇ ਜੀ, ਇਹ ਤੁਸੀਂ ਦੇਖ ਸਕਦੇ ਹੋ। ਆਹ ਮੈਂ ਜ਼ੂਮ ਨੰਬਰ ਵੀ ਉੱਤੇ ਲਿਖੇ ਹੋਏ ਆ ਤੇ ਮੈਂ ਤੁਹਾਨੂੰ ਸਾਰੇ ਨੰਬਰ ਇਹਨਾਂ ਦੇ ਦਿੱਤੇ ਆ, ਤੁਸੀਂ ਇਹਨਾਂ ਨਾਲ ਕੰਟੈਕਟ ਜਿਹੜਾ ਉਹ ਕਰ ਸਕਦੇ ਹੋ ਜੀ।
ਉੱਤੇ ਨੰਬਰ ਲਿਖਿਆ ਜੀ। ਬਾਈ ਜੀ ਆਜੋ, ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਠੀਕ ਠਾਕ ਹੋ?
ਤੇ ਅਗਲੇ ਆਪਾਂ ਇਹਦੇ ਸ਼ੈ- ਇਹਦੇ ਵਿੱਚ ਆ ਗਏ ਹਾਂ, ਸ਼ਾਪ ਦੇ ਵਿੱਚ, ਸਟਾਲ ਦੇ ਵਿੱਚ। ਇਹਨਾਂ ਕੋਲ ਵੀ ਜਿਹੜੇ ਡੈਰੀ ਇਕਵਿਪਮੈਂਟ ਨੇ ਸਾਰੇ, ਡੈਰੀ ਫਾਰਮ ਸਪਲਾਈਜ਼ ਸਾਰੀਆਂ ਇਹਨਾਂ ਕੋਲੇ ਅਲੱਗ-ਅਲੱਗ ਤਰ੍ਹਾਂ ਦੇ ਆਟੋਮੈਟਿਕ, ਮੈਨੂਅਲ ਮਸ਼ੀਨਾਂ, ਉਹ ਇਹਨਾਂ ਕੋਲ ਜਿਹੜੀਆਂ ਉਹ ਰੱਖੀਆਂ ਹੋਈਆਂ ਹੈਗੀਆਂ ਜੀ। ਹੈ ਵੈਕਸਨ ਵੈਟਰਨਰੀ, ਇਹਦੇ ਵਿੱਚ ਸਟਾਲ ਲੱਗਿਆ ਹੈ P D F ਇਹਦੇ ਵਿੱਚ। ਇਹਨਾਂ ਕੋਲ ਵੀ ਜਿਹੜੇ ਵੈਟ ਜਿਹੜੀਆਂ ਉਹ ਦਵਾਈਆਂ ਨੇ। ਇਹ ਕਿਹੜੀ ਕਿਹੜੀਆਂ ਤੁਹਾਡੇ ਕੋਲ ਮੈਡੀਸਿਨ ਵਗੈਰਾ ਜੀ ਸਾਰੀਆਂ?
ਹੋਮਿਓਪੈਥੀ ਮੈਡੀਸਨ। ਅੱਛਾ, ਹੋਮੋਪੈਥੀ ਹੈ। ਹਾਂ, ਹੋਮਿਓਪੈਥੀ ਮੈਡੀਸਨ। ਇਹ ਹੋਮੋਪੈਥੀ ਜਿਹੜੀ ਮੈਡੀਸਿਨ ਹੈ ਇਹਨਾਂ ਕੋਲ ਸਿਰਫ ਐਨੀਮਲਸ ਵਾਸਤੇ।
ਐਨੀਮਲ ਔਰ ਸਮਾਲ ਐਨੀਮਲ ਦੋਨੋਂ।
ਅੱਛਾ, ਦ- ਅ, ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ? ਕੀ ਸ਼ੁਭ ਨਾਮ ਤੁਹਾਡਾ? ਆਪਣੇ ਪ੍ਰੋਡਕਟ ਬਾਰੇ ਦੱਸੋ, ਹੋਮੋਪੈਥੀ ਮੈਡੀਸਿਨ ਫਾਰ ਐਨੀਮਲਸ।
ਮੇਰਾ ਨਾਮ ਸੰਜੀਵ ਕੁਮਾਰ ਹੈ।
ਮੋਬਾਈਲ ਨੰਬਰ ਬੋਲ ਦਿਓ ਪਹਿਲਾਂ।
ਜੀ, ਮੇਰਾ ਮੋਬਾਈਲ ਨੰਬਰ ਹੈ ਛਿਆਨਵੇਂ ਛਿਆਲੀ ਬਹੱਤਰ ਦਸ ਬਿਆਸੀ।
ਅੱਛਾ ਜੀ।
ਤੇ ਡੈਕਸਨ ਵੈਟਨਰੀ ਕੰਪਨੀ ਦਾ ਨਾਮ ਹੈ ਜੀ।
ਅੱਛਾ ਜੀ।
ਤੇ ਸਾਡੇ ਕੋਲ ਜਿਹੜੇ ਪ੍ਰੋਡਕਟ ਹੈਗੇ ਨੇ, ਆਲ ਓਵਰ ਸਮਾਲ ਤੇ ਲਾਰਜ ਐਨੀਮਲ ਦੋਨਾਂ ਦੇ ਪ੍ਰੋਡਕਟ ਆਪਣੇ ਕੋਲ ਆਉਂਦੇ ਨੇ।
ਅੱਛਾ।
ਜਿਵੇਂ ਤੁਸੀਂ ਆਮ ਤੌਰ ਤੇ ਦੇਖ ਸਕਦੇ ਹੋ, ਜਿਹੜੀ ਮੇਨ ਸਮੱਸਿਆ ਹੁੰਦੀ ਹੈ ਆਪਣੇ ਪਸ਼ੂਆਂ ਨੂੰ, ਮਸਟਾਈਟਸ ਦੀ ਹੁੰਦੀ ਹੈ ਜੀ।
ਅੱਛਾ ਜੀ।
ਤੇ ਉਹਦੇ ਵਾਸਤੇ ਆਪਣਾ ਪ੍ਰੋਡਕਟ ਆ ਰਿਹਾ ਜੀ ਮਸਤੀ ਐਡ।
ਅੱਛਾ ਜੀ।
ਤੁਸੀਂ ਸਟਾਰਟਿੰਗ ਦੇ ਵਿੱਚ ਇਹਨੂੰ ਰਿਕਮੈਂਡ ਕਰ ਦੋਗੇ ਤੇ ਤੁਹਾਡਾ ਕੇਸ ਕ੍ਰੋਨਿਕ ਨਹੀਂ ਹੋਏਗਾ ਜੀ।
ਅੱਛਾ ਜੀ।
ਡੋਜ਼ ਇਹਦੀ ਹੈ ਦੋ ਤੋਂ ਤਿੰਨ ਐਮ ਐਲ ਦੇ ਵਿੱਚ ਤਿੰਨ ਵਾਰ।
ਘੁਮਾ ਕੇ ਦਿਖਾਓ ਜਰਾ ਡੱਬੀ, ਸਾਰਾ ਕੁਝ ਅਗਲਾ ਪੜ੍ਹ ਲੇਗਾ।
ਆਹ ਦੀ ਕੰਪੋਜੀਸ਼ਨ ਤੁਸੀਂ ਦੇਖ ਸਕਦੇ ਹੋ ਜੀ।
ਅੱਛਾ ਜੀ।
ਜਿਹੜੀ ਇਹਦੀ ਕੀਮਤ ਹੈਗੀ ਇੱਕ ਸੌ ਸੱਤਰ ਰੁਪਏ ਦੀ ਐਮ ਆਰ ਪੀ ਹੈ।
ਅੱਛਾ ਜੀ।
ਜੀ, ਤੇ ਐਕਸਪਾਇਰੀ ਇਹਦੀ ਜਿਹੜੀ ਹੈਗੀ ਹੈ
ਇਹ ਗਰੰਟਡ ਆ ਇਹਦੇ ਨਾਲ ਸਹੀ?
ਸਰ, ਬਹੁਤ ਅੱਛੇ ਰਿਸਪੌਂਸ ਨੇ ਜੀ, ਬਹੁਤ ਅੱਛਾ ਰਿਜ਼ਲਟ ਆਈ ਹੈ।
ਅੱਛਾ, ਰਿਜ਼ਲਟ ਅੱਛੇ ਆਏ ਹੋਏ ਆ?
ਬਿਲਕੁਲ, ਬਿਲਕੁਲ ਜੀ।
ਠੀਕ ਆ। ਤੇ ਤੁਹਾਡਾ ਹੈੱਡ ਆਫਿਸ ਕਿੱਥੇ ਪੰਜਾਬ 'ਚ?
ਪੰਜਾਬ, ਆਲ ਓਵਰ ਪੰਜਾਬ ਤੁਹਾਨੂੰ ਆਪਣੇ ਪ੍ਰੋਡਕਟ ਮਿਲ ਜਾਣਗੇ ਜੀ ਹਰ ਇੱਕ।
ਤੁਹਾਡੇ ਡਿਸਟ੍ਰੀਬਿਊਟਰ ਹੈਗੇ ਇੱਥੇ?
ਹਾਂਜੀ ਹਾਂਜੀ, ਹਰ ਇੱਕ ਡਿਸਟ੍ਰਿਕਟ ਤੁਹਾਨੂੰ ਮਿਲ ਜਾਣਗੇ ਜੀ।
ਅੱਜ ਤੁਹਾਡੇ ਨਾਲ ਕੰਟੈਕਟ ਕਰੋ ਤੇ ਤੁਸੀਂ ਅੱਗੇ ਅਰੇਂਜ ਕਰਾ ਦੋਗੇ?
ਬਿਲਕੁਲ ਸਰ, ਕਰਵਾ ਸਕਦੇ।
Thank you Veer.
Okay sir.
ਇਹ ਹੈ ਵੈਸਪਰ ਸਿੰਸ ਉੱਨੀ ਸੌ ਅਠੱਤਰ, ਇਹਨਾਂ ਕੋਲ ਵੀ ਜਿਹੜੀ ਮੈਡੀਸਿਨ ਹੈ। ਤੁਹਾਡੀਆਂ ਜਿਹੜੀਆਂ ਇਹ ਮੈਡੀਸਿਨ ਹੈ, ਹੋਮੋਪੈਥੀ ਜਾਂ ਐਲੋਪੈਥੀ ਹੈ ਸਾਰੀ?
Allopathy, allopathy.
ਅੱਛਾ ਜਨਾਬ, ਸਤਿ ਸ਼੍ਰੀ ਅਕਾਲ, ਕਿਹੜੀ ਜਗ੍ਹਾ ਤੋਂ ਆਏ ਹੋਏ ਹੋ?
ਅਸੀਂ ਇੱਧਰੋਂ ਲੁਧਿਆਣੇ ਤੋਂ ਹੀ ਹਾਂ।
ਅੱਛਾ ਜੀ, ਅੱਛਾ ਜੀ। ਤੇ ਆਪਣੇ ਤੁਹਾਡੇ ਪ੍ਰੋਡਕਟ ਬਾਰੇ ਦੱਸ ਦਿਓ, ਇਹ ਸਪਲੀਮੈਂਟ ਵੀ ਹੈ ਤੁਹਾਡੇ ਕੋਲੇ?
ਸਾਰੇ ਸਪਲੀਮੈਂਟ ਪ੍ਰੋਡਕਟ।
ਅੱਛਾ, ਸਾਰੇ। ਤੇ ਮੈਡੀਸਿਨ ਵੀ ਹੈ, ਐਂਟੀਬਾਇਓਟਿਕ ਵਗੈਰਾ?
ਹਾਂ, ਸਾਰੇ ਹੈਗੇ ਆ।
ਅੱਛਾ, ਸਾਰੇ। ਤੁਸੀਂ ਇੱਥੇ ਆਪਦਾ ਚਲੋ ਕੰਟੈਕਟ ਨੰਬਰ ਬੋਲ ਦਿਓ ਜਨਾਬ, ਕਿਸੇ ਨੇ ਕੰਟੈਕਟ ਕਰਨਾ ਹੋਵੇ। ਆਪਦਾ ਨਾਮ ਦੱਸੋ ਪਹਿਲਾਂ।
ਨੌਂ ਪਵਨ ਵਿਜ ਨੌਂ ਤਿੰਨ ਪੰਜ ਸੱਤ ਪੰਜ ਸੱਤ ਪੰਜ ਸੱਤ ਛੇ ਦੋ।
ਠੀਕ ਹੈ, ਬੜੀ ਮਿਹਰਬਾਨੀ ਜਨਾਬ ਦੀ। ਇਹ ਇੱਥੇ ਜਿਹੜੇ ਸਟਾਲ ਲੱਗੇ ਇਸ ਹਾਲ ਦੇ ਵਿੱਚ ਸਾਰੇ ਮੈਡੀਸਨ ਦੇ ਜਿਹੜੇ ਐਨੀਮਲ ਦੇ ਨਾਲ ਰਿਲੇਟਡ ਆ, ਉਹ ਦਵਾਈਆਂ ਇਹਨਾਂ ਕੋਲ ਸਾਰਿਆਂ ਕੋਲ ਰੱਖੀਆਂ ਹੋਈਆਂ ਨੇ, ਤੇ ਕੋਈ ਹੋਮੋਪੈਥੀ, ਕੋਈ ਐਲੋਪੈਥੀ ਦੇ ਆ, ਤੇ ਸਾਰੇ ਇੱਥੇ ਜਿਹੜੇ ਆ ਇਹ ਜਿਹੜਾ ਸ਼ੈੱਡ ਹੈਗਾ ਤੇ ਇਹ ਪਾਰਟ ਦੋ ਹੋਏਗਾ ਆਪਣਾ। ਇਹਦੇ ਵਿੱਚ ਆਪਾਂ ਦੁੱਧ ਦੀਆਂ ਕਿਸਮਾਂ, ਚਵਾਈ ਦੇ ਜਿਹੜੇ ਪ੍ਰੋਡਕਟ ਨੇ ਡੈਰੀ ਫਾਰਮ ਨਾਲ ਰਿਲੇਟਡ, ਉਹ ਤੁਹਾਨੂੰ ਮੈਂ ਇਹਦੇ ਵਿੱਚ ਦਿਖਾਏ ਆ। ਤੇ ਇੱਧਰ ਵੀ ਤਕਰੀਬਨ ਸਾਰੇ ਫਾਰਮ ਦੁਕਾਨਾਂ ਜਿਹੜੀਆਂ ਸਟਾਲ ਲੱਗੇ ਸਾਰੇ ਰਿਲੇਟਡ, ਕੋਈ ਸਪਲੀਮੈਂਟ ਹੈਗੇ ਆ ਤੇ ਕੋਈ ਡੈਰੀ ਨਾਲ ਰਿਲੇਟਡ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਸਾਰੇ ਇਕਵਿਪਮੈਂਟ ਜਿਹੜੇ ਇਹਨਾਂ ਕੋਲੇ ਉਹ ਪਏ ਹਨਗੇ। ਤੇ ਆਪਾਂ ਤੁਹਾਨੂੰ ਇਹ ਸ਼ੈੱਡ ਦਾ ਸਾਰਾ ਦਿਖਾ ਦਿੱਤਾ।
ਹੋਮੋਪੈਥੀ ਦਵਾਈਆਂ ਵੀ ਇਹਨਾਂ ਦੇ ਵਿੱਚ ਹੈਗੀਆਂ ਨੇ। ਲਾਈਟ ਕਦੇ ਜਾ ਰਹੀ ਆ, ਕਦੇ ਆ ਰਹੀ ਆ। ਇਹ ਜਗਰਾਉਂ ਦੇ ਵਿੱਚ ਜਿਹੜਾ ਮੇਲਾ ਹੈ ਲੱਗਿਆ ਹੋਇਆ, ਤੁਸੀਂ ਅੱਠ, ਨੌਂ, ਦਸ ਤਰੀਕ ਨੂੰ ਇੱਥੇ ਆ ਕੇ ਮੇਲੇ ਦਾ ਲਾਭ ਉਠਾ ਸਕਦੇ ਹੋ। ਤੇ ਸਾਰੇ ਪਾਸੇ ਇਹਨਾਂ ਦੀ ਮੈਡੀਸਨ ਬਾਰੇ ਆ ਜਾਂ ਡੈਰੀ ਦੇ ਨਾਲ ਰਿਲੇਟਡ ਦੁੱਧ ਵਧਾਉਣ ਦੀਆਂ ਜਿਹੜੀਆਂ ਦਵਾਈਆਂ ਜਾਂ ਸਪਲੀਮੈਂਟ, ਉਹ ਇਹਨਾਂ ਕੋਲੇ ਸਾਰੇ ਅਵੇਲੇਬਲ ਹੈਗੇ ਆ। ਇਸ ਦੇ ਨਾਲ ਇਹ ਵੀਡੀਓ ਨੂੰ ਮੈਂ ਇੱਥੇ ਸਮਾਪਤ ਕਰਦਾ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਉਹ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।